ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਥ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤੋ ਸ਼ਰਨਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਪਹਿਲ ਪੁਰੀਏ ਪੁੰਡਰਕ ਵਨਾ, ਤਾਂ ਚੇ ਹੰਸਾ ਸਗਲੇ ਜਨਾ। ਪਹਿਲ ਪੁਰੀਏ ਪੁੰਡਰਕ ਵਨਾ, ਤਾਂ ਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਨ ਉਹਰ, ਹਰ ਨਾਚੰਤੀ ਨਾਚਨਾ। ਪਹਿਲ ਪੁਰਸ਼ਾ ਬਿਰਾ, ਅਥੋਨ ਪ੍ਰਸਾਦ ਮਰਾ। ਅਸਗਾ ਅਸ ਉਸਗਾ, ਹਰ ਕਾ ਬਾਗਰਾ। ਨਾਚੈ ਪਿੰਦੀ ਮੈਂ ਸਾਗਰਾ। ਰਹਾਉ। ਨਾਚੰਤੀ ਗੋਪੀ ਜਨਾ, ਨਈਆ ਤੇ ਬੈਰੇ ਕੰਨਾ। ਤਰਕ ਨਾਚਾ ਭ੍ਰਮੀਆਂ ਚਾ, ਕੇਸ਼ਵਾ ਬਚੌਨੀ ਅਈਏ ਮਈਏ ਏਕ ਆਨ ਜੀਓ।
ਪਿੰਦੀ ਉਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ। ਤੂੰ ਕੋਨ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਤੂੰ ਕੋਨ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਾਵਨ ਪਵਿੱਤਰ ਹੁਕਮ ਦੀ ਬਖਸ਼ਿਸ਼ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਸਾਹਿਬ ਜੀ ਨੇ ਧਨਾਸਰੀ ਰਾਗ ਦੇ ਅੰਦਰ ਕੀਤੀ ਹੈ। ਬਾਬਾ ਨਾਮਦੇਵ ਸਾਹਿਬ ਉਸ ਅਕਾਲ ਪੁਰਖ ਦੀ ਸਾਜੀ ਹੋਈ ਕਾਇਨਾਤ ਦਾ ਵਰਣਨ ਕਰਦੇ ਹੋਏ ਬਖਸ਼ਿਸ਼ ਕਰਦੇ ਨੇ। ਆਰੰਭਤਾ ਦੇ ਬੋਲ ਨੇ, ਪਹਿਲ ਪੁਰੀਏ ਪੁੰਡਰਕ ਵਣਾ, ਕਿ ਸਭ ਤੋਂ ਪਹਿਲਾਂ ਪਰਮੇਸ਼ਰ ਨੇ ਆਪਣੇ ਆਪ ਨੂੰ ਸਾਜਿਆ। ਆਸਾ ਦੀ ਵਾਰ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੁਨੀਆ ਦੇ ਵਿੱਚ ਆਪਾਂ ਜਿੰਨੇ ਵੀ ਬਾਹਰੀ ਤੌਰ ਤੇ ਭਗਵਾਨ ਦੇਖਦੇ ਹਾਂ, ਗ੍ਰੰਥਾਂ ਦੇ ਮੁਤਾਬਕ ਜਿਨ੍ਹਾਂ ਨੂੰ ਭਗਵਾਨਾਂ ਦਾ ਜਾਂ ਅਵਤਾਰਾਂ ਦਾ ਨਾਮ ਦਿੱਤਾ ਗਿਆ ਹੈ, ਉਹ ਸੰਸਾਰ ਦੀ ਵਿਧੀ ਵਿਧਾਨ ਦੇ ਮੁਤਾਬਕ ਮਾਤਾ ਦੇ ਗਰਭ ਦੇ ਵਿੱਚੋਂ ਜਨਮ ਲੈ ਕਰਕੇ ਆਏ ਨੇ। ਤੇ ਸਤਿਗੁਰ ਦੀ ਬਾਣੀ ਦਾ ਬਚਨ ਹੈ ਮਹਾਰਾਜ ਕਹਿੰਦੇ, ਜੋ ਜਨਮੈ ਸੋ ਜਾਨੋ ਮੂਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਬਹੁਤਾਤ ਆਪ ਜੀ ਨੇ ਅਖੰਡ ਪਾਠ ਜਾਂ ਸਹਿਜ ਪਾਠ ਸਾਹਿਬ ਦੇ ਸ਼ਲੋਕਾਂ ਦੇ ਵਿੱਚ ਸੁਣੀ ਹੋਵੇਗੀ। ਉੱਥੇ ਵੀ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ। ਜੋ ਵੀ ਬਾਹਰੀ ਤੌਰ ਤੇ ਅੱਖਾਂ ਦੇ ਨਾਲ ਸਾਨੂੰ ਚੀਜ਼ ਦਿਖਦੀ ਹੈ, ਇਹ ਸਮੇਂ ਦੇ ਪ੍ਰਭਾਵ ਦੇ ਵਿੱਚ ਹੈ, ਇੱਕ ਨਾ ਇੱਕ ਦਿਨ ਇਹਨੇ ਬਿਨਸ ਜਾਣਾ। ਤੇ ਜੇ ਬਾਹਰੀ ਤੌਰ ਤੇ ਸ਼ਰੀਰਾਂ ਵਾਲੇ ਭਗਵਾਨ ਦੁਨੀਆ ਨੇ ਮੰਨੇ ਤੇ ਮਰ ਜੇ, ਕਹਿੰਦੇ ਉਹ ਆਏ ਵੀ ਤੇ ਦੁਨੀਆ ਤੋਂ ਚਲੇ ਵੀ ਗਏ।
ਸਤਿਗੁਰੂ ਨਾਨਕ ਪਿਤਾ ਮਾਲਕ ਜੀ ਨੇ ਜਦੋਂ ਸੁਲਤਾਨਪੁਰ ਸਾਹਿਬ ਦੀ ਵੇਈ ਨਦੀ ਦੇ ਵਿੱਚ ਚੁੱਭਾ ਮਾਰਿਆ, ਪਰਮੇਸ਼ਰ ਦੇ ਨਾਲ ਇੱਕਮਿਕ ਹੋਏ, ਪਰਮੇਸ਼ਰ ਦਾ ਸਰੂਪ ਬਣੇ, ਤਾਂ ਜੋ ਪਰਮੇਸ਼ਰ ਨੇ ਉਹਨਾਂ ਨੂੰ ਕਲਾਮ ਦਿੱਤਾ, ਜਿਹਨੂੰ ਆਪਾਂ ਮੂਲ ਮੰਤਰ ਦੇ ਰੂਪ ਦੇ ਵਿੱਚ ਪੜ੍ਹਦੇ ਹਾਂ, ਉਹ ਬਾਰਾਂ ਗੁਣ ਪਰਮੇਸ਼ਰ ਦੇ, ਜੋ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਤੇਤੀ ਵਾਰ ਆਏ ਨੇ। ਉੱਥੇ ਵੀ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਜਦੋਂ ਰੱਬ ਦੀ ਗੱਲ ਕਰਦੇ ਨੇ ਤੇ ਕਿਸੇ ਸਰੀਰ ਵਾਲੇ ਰੱਬ ਦੀ ਗੱਲ ਨਹੀਂ ਕੀਤੀ। ਉੱਥੇ ਮਹਾਰਾਜ ਜੀ ਨੇ ਸ਼ਬਦ ਵਰਤਿਆ ਅਜੂਨੀ। ਇੱਕ ਹੈ ਜੂਨੀ, ਜਿੱਦਾਂ ਜੂਨਾਂ ਦੇ ਵਿੱਚ ਆਪਾਂ ਸਾਰੇ ਜੂਨਾਂ ਦੇ ਵਿੱਚ ਆ, ਜਿੰਨਾ ਚਿਰ ਸਾਡੇ ਅੰਦਰ ਸਾਹ ਚੱਲਦੇ ਆ ਅਸੀਂ ਤੁਰਦੇ ਫਿਰਦੇ ਆ, ਵੇਖਦੇ ਆ, ਗੱਲਾਂ ਬਾਤਾਂ ਕਰਦੇ ਆ, ਕਾਰ ਵਿਹਾਰ ਕਰਦੇ ਆ, ਤੇ ਜਿੱਦੇ ਸਾਹ ਆਉਣੇ ਬੰਦ ਹੋ ਗਏ ਤੇ ਕਿਸੇ ਡਾਕਟਰ ਦੀ ਅਕਲ ਨਹੀਂ ਕੰਮ ਕਰਨੀ, ਕੋਈ ਲੱਖਾਂ ਕਰੋੜਾਂ ਰੁਪਿਆ ਨਹੀਂ ਕੰਮ ਕਰਨਾ, ਕੋਈ ਮਹਿਲ ਮਾੜੀਆਂ ਫਲੈਟ ਕੰਮ ਨਹੀਂ ਕਰਨੇ, ਬਸ ਡੈੱਡ ਬੋਡੀ ਪਈ ਆ। ਜਿਹੜਾ ਆਵੇਗਾ ਕੱਪੜਾ ਚੁੱਕ ਕੇ ਮੂੰਹ ਦੇਖ ਲੇਗਾ, ਫੁੱਲਾਂ ਦਾ ਹਾਰ ਛਾਤੀ ਤੇ ਪਾ ਕੇ ਤੇ ਲੋਈ ਪਾ ਕੇ ਤੇ ਸਾਈਡ ਤੇ ਹੋ ਕੇ ਬਹਿ ਜਾਏਗਾ। ਕਿਉਂ? ਅਸੀਂ ਸਮੇਂ ਦੇ ਪ੍ਰਭਾਵ ਦੇ ਵਿੱਚ ਆ। ਸਾਡਾ ਇੱਕ ਨਾ ਇੱਕ ਦਿਨ ਇਸ ਦੁਨੀਆ ਤੋਂ ਜਾਣਾ ਤੈਅ ਹੈ। ਜਿੱਦਾਂ ਸਤਿਗੁਰ ਦੀ ਬਾਣੀ ਦਾ ਬੜਾ ਪਿਆਰਾ ਬਚਨ ਹੈ, ਮਹਾਰਾਜ ਕਹਿੰਦੇ ਪੇਵਕੜੈ ਦਿਨ ਚਾਰ ਹੈ ਸਹੁਰੜੈ ਜਾਣਾ। ਬਾਬਲ ਦੇ ਘਰ ਵਿੱਚ ਬੱਚੀ ਬਹੁਤਾ ਸਮਾਂ ਨਹੀਂ ਰਹਿੰਦੀ। ਦੁਨੀਆ ਦੇ ਮਰਯਾਦਾਵਾਂ ਪਰੰਪਰਾਵਾਂ ਦੇ ਮੁਤਾਬਕ ਉਹਨੂੰ ਵਿਆਹ ਕਰਵਾ ਕੇ ਬਾਬਲ ਦਾ ਪੇਕਾ ਘਰ ਛੱਡ ਕੇ ਸਹੁਰੇ ਘਰ ਜਾਣਾ ਪੈਂਦਾ ਹੈ। ਉਸੇ ਤਰ੍ਹਾਂ ਸਾਡਾ ਸਾਰਿਆਂ ਦਾ ਪੇਕਾ ਘਰ ਹੈ। ਇਹ ਅਕਾਲ ਪੁਰਖ ਦੀ ਮਰਜ਼ੀ ਹੈ, ਕਿਸੇ ਨੂੰ ਦਸ ਸਾਲ ਵਿੱਚ ਲੈ ਜਾਵੇ, ਵੀਹ ਸਾਲ ਵਿੱਚ ਲੈ ਜਾਵੇ ਜਾਂ ਸੱਤਰ ਅੱਸੀ ਨੱਬੇ ਸਾਲ ਵਿੱਚ ਲੈ ਜਾਵੇ, ਜਾਣਾ ਸਭਨਾਂ ਨੇ ਹੈ। ਸਭਨਾ ਸਹੁਰੇ ਵੰਝਣਾ ਸਭ ਮਕਲਾਵਨ ਹਾਰ। ਇੱਕ ਨਾ ਇੱਕ ਦਿਨ ਦੁਨੀਆ ਤੋਂ ਚਲੇ ਜਾਣਾ। ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਏ, ਤੈਂ ਪਾਸੋਂ ਓਏ ਲੱਦ ਕੇ ਤੂੰ ਅਜੇ ਨਾ ਪਤੀਣੋ ਏ। ਕਿੰਨੀ ਵਾਰ ਤੂੰ ਸ਼ਮਸ਼ਾਨ ਘਾਟ ਗਿਆ, ਕੋਈ ਆਪਦੇ ਪਿਤਾ ਦਾ ਸੰਸਕਾਰ ਕਰਕੇ ਆਇਆ, ਕੋਈ ਆਪਦੀ ਮਾਂ ਦਾ ਅੰਤਿਮ ਸੰਸਕਾਰ ਕਰਕੇ ਆਇਆ, ਕਿਸੇ ਨੇ ਆਪਦੇ ਹੱਥੀਂ ਆਪਦੇ ਪੁੱਤਰ ਨੂੰ ਤੋਰਿਆ, ਕਿਸੇ ਨੇ ਧੀ ਨੂੰ ਤੋਰਿਆ। ਪਰਿਵਾਰ ਦੇ ਵਿੱਚੋਂ ਕਿੰਨੇ ਲੋਕ ਗਏ। ਪਰਿਵਾਰ ਉਹੀ ਹੈ, ਘਰ ਉਹੀ ਹੈ, ਪੈਸਾ ਉਹੀ ਹੈ, ਪ੍ਰਾਪਰਟੀ ਉਹੀ ਹੈ, ਪਰ ਇਹਦੇ ਤੇ ਦਾਅਵਾ ਕਰਨ ਵਾਲੇ ਆਈ ਜਾਂਦੇ ਨੇ ਤੇ ਇੱਥੋਂ ਜਾਈ ਜਾਂਦੇ ਨੇ। ਭਾਵੇਂ ਕਿ ਅਸੀਂ ਸਾਰੇ ਜੂਨਾਂ ਦੇ ਵਿੱਚ ਹਾਂ, ਪਰ ਸਤਿਗੁਰੂ ਨਾਨਕ ਪਿਤਾ ਜੀ ਨੇ ਜੋ ਰੱਬ ਦੀ ਡੈਫੀਨੇਸ਼ਨ ਦਿੱਤੀ ਹੈ, ਸਾਹਿਬ ਕਹਿੰਦੇ ਉਹ ਅਜੂਨੀ ਹੈ, ਕਿਉਂਕਿ ਜੂਨਾਂ ਦੇ ਅੱਗੇ ਐੜਾ ਲਾ ਦਿੱਤਾ ਮਹਾਰਾਜ ਜੀ ਨੇ, ਅਜੂਨੀ, ਕਿ ਜਿਹੜਾ ਰੱਬ ਕਿਸੇ ਦੀ ਮਾਂ ਦੇ ਪੇਟ ਵਿੱਚੋਂ ਜਨਮ ਨਹੀਂ ਲੈਂਦਾ। ਜਦੋਂ ਬਾਹਮਣਾਂ ਦੇ ਨਾਲ ਵਿਚਾਰ ਗੋਸ਼ਟੀ ਹੋਈ ਤੇ ਬਾਬਾ ਕਬੀਰ ਸਾਹਿਬ ਜੀ ਨੂੰ ਉਹਨਾਂ ਨੇ ਪੁੱਛਣਾ ਕੀਤਾ ਕਿ ਤੁਹਾਡਾ ਰੱਬ ਕੀ ਹੈ? ਤੇ ਬਾਬਾ ਕਬੀਰ ਸਾਹਿਬ ਕਹਿੰਦੇ ਤੁਸੀਂ ਦੱਸੋ ਤੁਹਾਡਾ ਰੱਬ ਕੀ ਹੈ? ਉਹ ਕਹਿੰਦੇ ਸਾਡਾ ਰੱਬ ਹੈ ਜੀ ਕ੍ਰਿਸ਼ਨ। ਤੇ ਸਾਹਿਬ ਕਹਿੰਦੇ ਫਿਰ ਜੇ ਕ੍ਰਿਸ਼ਨ ਤੁਹਾਡਾ ਰੱਬ ਹੈ ਤੇ ਤੁਹਾਡੇ ਰੱਬ ਤੋਂ ਪਹਿਲਾਂ ਤਾਂ ਉਹਦੇ ਮਾਂ-ਬਾਪ ਵੱਡੇ ਨੇ। ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਜੇ ਤੁਸੀਂ ਨੰਦ ਨੂੰ ਕ੍ਰਿਸ਼ਨ ਨੂੰ ਭਗਵਾਨ ਕਹਿੰਦੇ ਹੋ ਤੇ ਇਹਦੇ ਤੋਂ ਵੱਡੇ ਤੇ ਇਹਦੇ ਮਾਤਾ ਪਿਤਾ ਨੇ, ਕਿਉਂਕਿ ਜਦੋਂ ਤੱਕ ਮਾਤਾ ਪਿਤਾ ਸਨ ਉਦੋਂ ਤੁਹਾਡਾ ਕ੍ਰਿਸ਼ਨ ਨਹੀਂ ਸੀ।
ਤੇ ਫਿਰ ਉਹ ਕਹਿੰਦੇ ਤੁਸੀਂ ਦੱਸੋ ਤੁਹਾਡਾ ਭਗਵਾਨ ਕੌਣ ਹੈ? ਉਹ ਕਹਿੰਦੇ ਕਬੀਰ ਕੋ ਸੁਆਮੀ ਐਸੋ ਠਾਕੁਰ ਜਾ ਕੇ ਮਾਈ ਨਾ ਬਾਪੂ ਰੇ। ਕਿ ਸਾਡਾ ਭਗਵਾਨ ਤਾਂ ਭਾਈ ਉਹ ਹੈ ਜਿਹਦੀ ਨਾ ਕੋਈ ਮਾਂ ਹੈ, ਨਾ ਕੋਈ ਬਾਪ ਹੈ, ਨਾ ਕੋਈ ਭੈਣ ਹੈ, ਨਾ ਕੋਈ ਭਰਾ ਹੈ। ਇਹ ਸ਼ਬਦ ਤੁਸੀਂ ਕਿੰਨੀ ਵਾਰ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਿਆ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭ ਭਿੰਨ, ਤਿਸਹਿ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਨਿਤਨੇਮ ਦੀ ਜਾਪ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਚੱਕਰ ਚਿਹਨ ਅਰ ਵਰਨ, ਜਾਤ ਅਰ ਪਾਤ ਲਹਿਨ ਜਿਹੇ, ਰੂਪ ਰੰਗ ਅਰ ਰੇਖ, ਭੇਖ ਕੋ ਕਹਿ ਨਾ ਸਕਤ ਕੇਹ, ਅਚਲ ਮੂਰਤ ਅਨਭਉ ਪ੍ਰਕਾਸ਼, ਅਮਿਤੋਜ ਕਹਿਜੈ, ਕੋਟ ਇੰਦਰ ਇੰਦਰਾਨ, ਸ਼ਾਹ ਸ਼ਾਹਾਨ ਗਣਿਜੈ। ਜਿਹੜਾ ਸ਼ਾਹੂਕਾਰਾਂ ਦਾ ਵੀ ਸ਼ਾਹੂਕਾਰ ਹੈ, ਜਿਹਦਾ ਕੋਈ ਰੂਪ ਨਹੀਂ ਦੱਸ ਸਕਦਾ ਕਿ ਰੱਬ ਗੋਰਾ ਹੈ ਜਾਂ ਕਾਲਾ ਹੈ ਜਾਂ ਕਣਕ ਵੰਨਾ ਹੈ, ਜਿਹਦਾ ਕੋਈ ਪਹਿਰਾਵਾ ਨਹੀਂ ਦੱਸ ਸਕਦਾ ਕਿ ਉਹ ਪੈਂਟ ਸ਼ਰਟ ਪਾਉਂਦਾ ਜਾਂ ਚੋਲਾ ਪਾਉਂਦਾ ਜਾਂ ਧੋਤੀ ਪਾਉਂਦਾ। ਰੂਪ ਨਾ ਰੇਖ ਨਾ ਰੰਗ ਕਿਛ, ਉਹਦੀ ਕੋਈ ਜਾਤ ਨਹੀਂ ਹੈ, ਉਹਦਾ ਕੋਈ ਸਰਨੇਮ ਨਹੀਂ ਹੈ। ਕਿਉਂ? ਉਹ ਇੱਕ ਸਰਬ ਸ਼ਕਤੀਮਾਨ ਹੈ, ਸਾਰੀ ਕਾਇਨਾਤ ਨੂੰ ਚਲਾਉਣ ਵਾਲਾ ਹੈ। ਤੇ ਸਤਿਗੁਰੂ ਜੀ ਕਹਿੰਦੇ ਪਹਿਲ ਪੁਰੀਏ ਪੁੰਡਰਕ ਵਡਾ, ਪਹਿਲਾਂ ਰੱਬ ਨੇ ਆਪਣੇ ਆਪ ਨੂੰ ਪੈਦਾ ਕੀਤਾ, ਤਾਂ ਚੇ ਹੰਸਾ ਸਗਲੇ ਜਨਾ, ਤੇ ਉਹਦੇ ਤੋਂ ਮਗਰੋਂ ਹੰਸਾਂ ਵਰਗੀਆਂ ਜੀਵ ਰੂਪ ਇਸਤਰੀਆਂ ਪੈਦਾ ਕਰ ਦਿੱਤੀਆਂ। ਕ੍ਰਿਸ਼ਨਾ ਤੇ ਜਨ ਉਹ ਹਰ, ਹਰ ਨਾ ਚੰਤੀ ਨਾਚਣਾ। ਤੇ ਕਹਿੰਦੇ ਦੂਜਾ ਕੰਮ ਰੱਬ ਨੇ ਕੀਤਾ, ਮਾਇਆ ਬਣਾ ਦਿੱਤੀ। ਹੁਣ ਮਾਇਆ ਦੀ ਖੇਡ ਵਿੱਚ ਸਾਰੇ ਖੇਡੀ ਜਾਂਦੇ ਨੇ, ਪੁੱਤਰ ਵੀ ਮਾਇਆ, ਧੀ ਵੀ ਮਾਇਆ, ਘਰ-ਬਾਰ ਵੀ ਮਾਇਆ, ਇਹਦੇ ਵਿੱਚ ਹੀ ਇਨਸਾਨ ਖੇਡੀ ਜਾ ਰਿਹਾ। ਇਸ ਮਾਇਆ ਤੋਂ ਜਰਾ ਕੋ ਦੂਰ ਚਲਾ ਜਾਵੇ, ਫੋਨ ਕਰਕੇ ਦੱਸਦਾ ਕਿ ਮੈਂ ਦੋ ਘੰਟੇ ਲੇਟ ਆਵਾਂਗਾ, ਮੈਂ ਦੋ ਦਿਨ ਬਾਅਦ ਆਵਾਂਗਾ, ਮੈਂ ਹਫ਼ਤੇ ਬਾਅਦ ਆਵਾਂਗਾ। ਬਸ ਇਹ ਚੱਕਰ ਦੇ ਵਿੱਚ ਚੱਲ ਰਿਹਾ। ਕਹਿੰਦੇ ਕ੍ਰਿਸ਼ਨਾ ਤੇ ਜਨ ਉਹ ਹਰ, ਹਰ ਨਾ ਚੰਤੀ ਨਾਚਣਾ, ਇਹ ਵੀ ਰੱਬ ਦੀ ਬਣਾਈ ਹੋਈ ਮਾਇਆ ਦੀ ਇੱਕ ਖੇਡ ਹੈ। ਪਹਿਲ ਪੁਰਸ਼ ਆਬਿਰਾ, ਸਭ ਤੋਂ ਪਹਿਲਾਂ ਰੱਬ ਨੇ ਆਪਣੇ ਆਪ ਨੂੰ ਪੈਦਾ ਕੀਤਾ। ਅਥੋਨ ਪ੍ਰਸਾਦ ਮਰਾ, ਉਸ ਤੋਂ ਬਾਅਦ ਕਹਿੰਦੇ ਉਹਨੇ ਸਾਰੀ ਕਾਇਨਾਤ ਨੂੰ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ। ਹੁਣ ਹੋਇਆ ਕੀ? ਅਸਗਾ ਅਸ ਉਸਗਾ, ਰੱਬ ਦਾ ਅਤੇ ਰੂਹ ਦਾ ਵਿਛੋੜਾ ਪੈ ਗਿਆ। ਵਿਛੋੜਾ ਪੈ ਗਿਆ ਰਜੋਗੁਣ, ਤਮੋਗੁਣ, ਸਤੋਗੁਣ ਕਰਕੇ। ਇਸ ਵਿਛੋੜੇ ਨੂੰ ਮਿਟਾਉਣ ਦੇ ਲਈ ਅਸੀਂ ਧਰਮ ਦੇ ਕੰਮ ਕਰਦੇ ਹਾਂ। ਜਿੰਨੇ ਵੀ ਧਰਮ ਦੇ ਕੰਮ ਕੀਤੇ ਜਾਂਦੇ ਨਾ, ਆਤਮਾ ਤੇ ਪ੍ਰਮਾਤਮਾ ਦੇ ਮਿਲਾਪ ਦੇ ਲਈ ਕੀਤੇ ਜਾਂਦੇ ਨੇ। ਕਹਿੰਦੇ ਅਸਗਾ ਅਸ ਉਸਗਾ, ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਜਿਵੇਂ ਕਹਿੰਦੇ ਖੂਹ ਦੀਆਂ ਟਿੰਡਾਂ ਦੇ ਵਿੱਚ ਪਾਣੀ ਹਿੱਲਦਾ ਹੈ ਨਾ, ਉਵੇਂ ਕਹਿੰਦੇ ਸਾਰਾ ਸੰਸਾਰ ਬਸ ਕਾਰ ਵਿਹਾਰ ਦੇ ਵਿੱਚ ਲੱਗਿਆ। ਕੋਈ ਦਿਨੇ ਡਿਊਟੀ ਕਰੀ ਜਾਂਦਾ, ਕੋਈ ਰਾਤ ਨੂੰ ਡਿਊਟੀ ਕਰੀ ਜਾਂਦਾ, ਕੋਈ ਘਰ ਦੇ ਲਾਗੇ ਕਾਰੋਬਾਰ ਕਰੀ ਜਾਂਦਾ, ਕੋਈ ਸੱਤ ਸਮੁੰਦਰੋਂ ਪਾਰ ਬੈਠਾ ਵਾ। ਸਾਰੀ ਕਾਇਨਾਤ ਰੱਬ ਨੇ ਜਿੰਨੀ ਬਣਾ ਦਿੱਤੀ ਹੈ, ਬਸ ਖੇਡ ਰਹੀ ਹੈ ਮਾਇਆ ਦੀ ਗੋਦੀ ਦੇ ਵਿੱਚ। ਨਾਚੰਤੀ ਗੋਪੀ ਜੰਨਾ, ਗੋਪੀ ਦਾ ਅਰਥ ਹੈ ਇਸਤਰੀਆਂ ਤੇ ਜੰਨਾਂ ਦਾ ਅਰਥ ਹੈ ਮਰਦ। ਕਹਿੰਦੇ ਇੱਥੇ ਮਰਦ ਵੀ ਆਪੋ ਆਪਣੇ ਕਾਰ ਵਿਹਾਰ ਵਿੱਚ ਨੱਚ ਰਹੇ ਨੇ, ਔਰਤਾਂ ਵੀ ਨੱਚ ਰਹੀਆਂ ਨੇ। ਨਚੰਤੀ ਗੋਪੀ ਜੰਨਾ ਨਈਆ ਤੇ ਬਹਿਰੇ ਕੰਨਾ, ਪਰ ਇਹ ਰੱਬ ਤੋਂ ਵੱਖ ਨਹੀਂ ਹੈ। ਸਾਰੇ ਰੱਬ ਦੀ ਬਣਾਈ ਹੋਈ ਖੇਡ ਖੇਡ ਰਹੇ ਨੇ। ਤਰਕ ਨਾ ਚਾਹ, ਇਹ ਤਰਕ ਨਾ ਕਰ। ਰੱਬ ਤੋਂ ਕੋਈ ਵੀ ਚੀਜ਼ ਆਕੀ ਨਹੀਂ ਹੈ। ਭਰਮੀਆਂ ਚਾ ਭਰਮ ਨਾ ਕਰ। ਕਹਿੰਦੇ ਕੇਸ਼ਵਾ ਬਚੌਨੀ ਅਈਏ ਮਈਏ ਏਕ ਆਨ ਜੀਓ। ਜਿੱਦਾਂ ਸੋਨਾ ਹੁੰਦਾ ਹੈ ਨਾ, ਸੋਨੇ ਦੇ ਗਹਿਣੇ ਬਣ ਜਾਂਦੇ ਨੇ, ਕੋਕਾ ਹੈ, ਕਾਂਟਾ ਹੈ, ਕਿੰਨੇ ਤਰ੍ਹਾਂ ਦੇ ਗਹਿਣੇ ਨੇ। ਪਰ ਜਦੋਂ ਇਸ ਸਾਰੇ ਸੋਨੇ ਨੂੰ ਅੱਗ ਵਿੱਚ ਸੁੱਟ ਦਿੱਤਾ ਜਾਂਦਾ ਹੈ, ਗਹਿਣਿਆਂ ਦਾ ਰੂਪ ਖਤਮ ਹੋ ਜਾਂਦਾ ਹੈ ਤੇ ਇੱਕ ਸੋਨੇ ਦੀ ਢੇਲੀ ਬਣ ਜਾਂਦੀ ਹੈ। ਕਹਿੰਦੇ ਉਸੇ ਤਰ੍ਹਾਂ ਜਿੰਨੇ ਵੀ ਜੀਵ ਨੇ ਸੰਸਾਰ ਦੇ, ਰੱਬ ਦੀ ਬਣਾਈ ਹੋਈ ਕਲਾਕ੍ਰਿਤੀ ਹੈ। ਪਿੰਡੀ ਉਪਕਲੇ ਸੰਸਾਰਾ। ਹੁਣ ਕਹਿੰਦੇ ਖੂਹ ਦੀਆਂ ਟਿੰਡਾਂ ਵਿੱਚ ਪਾਣੀ ਡੁਬਕੀਆਂ ਲਾਉਂਦਾ, ਕਦੀ ਟਿੰਡ ਉੱਪਰ ਚਲੀ ਜਾਂਦੀ ਹੈ, ਕਦੀ ਟਿੰਡ ਖੂਹ ਦੇ ਥੱਲੇ ਚਲੀ ਜਾਂਦੀ ਹੈ। ਉਹੀ ਹਾਲਾਤ ਜੀਵ ਦਾ ਹੈ। ਕਦੀ ਇਹਨੂੰ ਖੁਸ਼ੀ ਮਿਲ ਜਾਂਦੀ ਹੈ, ਘਰ ਵਿੱਚ ਜਨਮ ਹੋ ਜਾਂਦਾ, ਵਿਆਹ ਆ ਜਾਂਦਾ, ਇਹ ਖੁਸ਼ ਹੋ ਜਾਂਦਾ, ਉੱਚੀ ਹੋ ਗਈ ਟਿੰਡ। ਕਦੀ ਨੀਵੀਂ ਚਲੀ ਗਈ ਖੂਹ ਦੇ ਵਿੱਚ, ਇਹਦੇ ਘਰੇ ਗਮੀ ਆ ਜਾਂਦੀ ਹੈ, ਕਿਸੇ ਦੀ ਮੌਤ ਹੋ ਜਾਂਦੀ ਹੈ, ਕੋਈ ਕਾਰੋਬਾਰ ਵਿੱਚੋਂ ਘਾਟਾ ਪੈ ਜਾਂਦਾ। ਵੈਸੇ ਮਰਦ ਤਾਂ ਬਹੁਤੀ ਵਾਰ ਇਹਨਾਂ ਦੋਨਾਂ ਚੀਜ਼ਾਂ ਨੂੰ ਨਸ਼ੇ ਨਾਲ ਜੋੜ ਦਿੰਦੇ ਨੇ। ਕਿਸੇ ਨੇ ਕੋਈ ਸ਼ਰਾਬ ਕਿਉਂ ਪੀਣਾ, ਉਹ ਕਹਿੰਦਾ ਘਾਟਾ ਪੈ ਗਿਆ, ਹੁਣ ਨੀਂਦ ਨਹੀਂ ਆਉਂਦੀ ਤਾਂ ਪੀ ਰਿਹਾ। ਤੇ ਜੇ ਪੁੱਛੋ ਵਿਆਹ ਸ਼ਾਦੀ ਖੁਸ਼ੀ ਹੈ, ਕਹਿੰਦਾ ਅੱਜ ਖੁਸ਼ੀ ਵਾਲੀ, ਇਹਦੇ ਬਿਨਾਂ ਸਾਂਝੀ ਨਹੀਂ ਕੀਤੀ ਜਾਂਦੀ। ਭਾਵ ਕਿ ਰੱਬ ਦੇ ਨਾਮ ਦੇ ਨਸ਼ੇ ਤੋਂ ਟੁੱਟ ਕੇ ਦੁਨਿਆਵੀ ਨਸ਼ੇ ਬੰਦਾ ਕਰਦਾ, ਪਤਾ ਹੈ ਕਿ ਦੋ ਚਾਰ ਛੇ ਘੰਟੇ ਬਾਅਦ ਲਹਿ ਜਾਣਾ, ਪਰ ਫਿਰ ਵੀ ਬੰਦਾ ਦੁਨਿਆਵੀ ਚੀਜ਼ਾਂ ਦੇ ਨਾਲ ਜੁੜਿਆ ਹੋਇਆ। ਪਿੰਡੀ ਉਬਕਲੀ ਸੰਸਾਰਾ। ਕਹਿੰਦੇ ਜਿੱਦਾਂ ਖੂਹ ਦੀਆਂ ਟਿੰਡਾਂ ਵਿੱਚ ਪਾਣੀ ਕਲੋਲਾਂ ਕਰਦਾ, ਕਦੀ ਟਿੰਡ ਉੱਪਰ ਆ ਜਾਂਦੀ ਹੈ, ਕਦੀ ਟਿੰਡ ਖੂਹ ਦੇ ਕੂਏ ਦੇ ਥੱਲੇ ਚਲੀ ਜਾਂਦੀ ਹੈ। ਉਸੇ ਤਰ੍ਹਾਂ ਬੰਦਿਆ ਤੇਰੀ ਜੀਵਨ ਦੀ ਗੱਡੀ ਹੈ, ਕਦੀ ਘਾਟਾ ਪੈ ਜਾਂਦਾ ਹੈ, ਕਦੀ ਨਫਾ ਹੋ ਜਾਂਦਾ ਹੈ, ਕਦੀ ਨੁਕਸਾਨ ਹੋ ਜਾਂਦਾ ਹੈ, ਕਦੀ ਕਿਸੇ ਦਾ ਘਰ ਵਿੱਚ ਜਨਮ ਹੋ ਜਾਂਦਾ ਹੈ, ਕਦੀ ਮੌਤ ਹੋ ਜਾਂਦੀ ਹੈ। ਭਰਮ ਭਰਮ ਆਏ ਤੁਮ ਚੇ ਦੁਆਰਾ, ਮੇਰੇ ਮਾਲਕ ਜੀ ਮੈਂ ਇਹਨਾਂ ਚੀਜ਼ਾਂ ਵਿੱਚੋਂ ਭਟਕ ਭਟਕ ਕੇ ਤੇਰੇ ਦਰ ਤੇ ਆਇਆ। ਤੇ ਬੜੀ ਵਧੀਆ ਉੱਥੇ ਵਾਰਤਾਲਾਪ ਬਾਬਾ ਨਾਮਦੇਵ ਸਾਹਿਬ ਨੇ ਕੀਤੀ। ਕਹਿੰਦੇ ਜਦੋਂ ਸਾਰੀ ਦੁਨੀਆ ਤੋਂ ਭਟਕ ਕੇ ਥੱਕ ਟੁੱਟ ਕੇ ਇਨਸਾਨ ਰੱਬ ਦੇ ਦਰ ਤੇ ਆ ਕੇ ਬੈਠ ਜਾਂਦਾ, ਜਿਹਦੇ ਬਾਰੇ ਆਪਾਂ ਰੋਜ਼ ਪੜ੍ਹਦੇ ਹਾਂ, ਸਗਲ ਦਵਾਰ ਕੋ ਛੱਡ ਕੇ, ਸਾਰੇ ਦਰ ਮੇਰੇ ਮਾਲਕਾ ਮੈਂ ਛੱਡ ਦਿੱਤੇ, ਹੁਣ ਮੈਂ ਕਿਸੇ ਦਰ ਤੇ ਨਹੀਂ ਜਾਂਦਾ। ਗਹਿਓ ਤੁਹਾਰੋ ਦਵਾਰ, ਗਹਿਓ ਦਾ ਅਰਥ ਹੈ ਹਾਹੇ ਦੇ ਨਾਲ ਪਾਠ ਹੈ ਗਹਿਓ। ਇੱਕ ਹੁੰਦਾ ਗਇਓ, ਗਇਓ ਹੁੰਦਾ ਚਲਾ ਜਾਣਾ, ਗਹਿਓ ਹੁੰਦਾ ਪਕੜ ਲੈਣਾ, ਫੜ ਲੈਣਾ। ਕਿ ਮੈਂ ਰੱਬ ਜੀ ਬਾਕੀ ਸਾਰੇ ਦਰ ਛੱਡ ਦਿੱਤੇ, ਪਤਾ ਨਹੀਂ ਕਿਹਦੇ ਮਗਰ ਲੱਗ ਕੇ ਮੈਂ ਕਿੰਨੇ ਕਿੰਨੇ ਵਰਤ ਰੱਖਦਾ ਰਿਹਾ, ਰੋਜ਼ੇ ਰੱਖਦਾ ਰਿਹਾ, ਨਿਉਲੀ ਕਰਮ ਕਰਦਾ ਰਿਹਾ, ਆ ਟੂਣੇ ਟਾਮਣ ਨਾਰੀਅਲ ਤਾਰਦਾ ਰਿਹਾ, ਪਤਾ ਨਹੀਂ ਕਿੰਨੇ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਰਿਹਾ, ਪਰ ਹੁਣ ਸਾਰੇ ਦਰ ਛੱਡ ਦਿੱਤੇ। ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਂਹ ਗਹੇ ਕੀ ਲਾਜ ਅਸ। ਮਾਲਕਾ ਮੇਰੀ ਬਾਂਹ ਫੜੀ ਆ ਤੂੰ, ਹੁਣ ਹੁਣ ਮੈਂ ਤੈਨੂੰ ਬਾਂਹ ਪਕੜਾਈ ਹੈ ਤੇ ਬਾਂਹ ਫੜੀ ਹੋਈ ਦੀ ਲਾਜ ਰੱਖ, ਕਿਉਂਕਿ ਅੱਜ ਤੋਂ ਬਾਅਦ ਇਹ ਗੋਬਿੰਦ ਤੇਰਾ ਦਾਸ ਬਣ ਗਿਆ, ਤੇਰਾ ਨੌਕਰ ਬਣ ਗਿਆ, ਤੇਰਾ ਪੁੱਤਰ ਬਣ ਗਿਆ। ਤੇ ਇੱਥੇ ਵੀ ਬਾਬਾ ਨਾਮਦੇਵ ਕਹਿੰਦੇ ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ, ਕਿ ਮੈਂ ਸਾਰੀ ਦੁਨੀਆ ਤੋਂ ਭਟਕ ਕੇ ਤੇਰੇ ਦਰ ਤੇ ਆਇਆ। ਤੇ ਅੱਗੋਂ ਕਹਿੰਦੇ ਰੱਬ ਪੁੱਛਦਾ ਤੂੰ ਕੌਣ ਰੇ, ਤੂੰ ਕੌਣ ਆ? ਫਿਰ ਰੱਬ ਨੇ ਆਵਾਜ਼ ਲਗਾਈ, ਉਹ ਕਹਿੰਦਾ ਮੈਂ ਜੀ ਨਾਮਾ, ਮੈਂ ਤੁਹਾਡਾ ਨਾਮ ਆ, ਤੁਹਾਡਾ ਵਜੂਦ ਆ, ਤੁਹਾਡਾ ਪੁੱਤਰ ਆ ਹੋ ਜੀ। ਫਿਰ ਰੱਬ ਨੇ ਸਵਾਲ ਕੀਤਾ, ਕਹਿੰਦੇ ਦੱਸ ਕੀ ਚਾਹੀਦਾ? ਤੇ ਅਖੀਰ ਤੇ ਬਾਬਾ ਜੀ ਕਹਿੰਦੇ ਆਲਾ ਤੇ ਨਿਵਾਰਣਾ ਜਮ ਕਾਰਣਾ। ਆ ਜਿਹੜੇ ਜਮਾਂ ਦੀ ਫਾਹੀ ਮੈਨੂੰ ਪਾਈ ਹੋਈ ਹੈ ਨਾ, ਪਤਾ ਨਹੀਂ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੂੰਗਾ, ਕਈ ਜਨਮ ਪੰਖੀ ਸਰਪ ਹੋਇਓ, ਪਤਾ ਨਹੀਂ ਕਿੰਨਾ ਕਿੰਨੇ ਮੈਂ ਜਨਮ ਭੋਗ ਕੇ ਆਇਆ। ਕਿਰਪਾ ਕਰ ਆਲਾ ਤੇ ਨਿਵਾਰਣਾ, ਇਹਨਾਂ ਚੀਜ਼ਾਂ ਤੋਂ ਮੇਰੀ ਮੁਕਤੀ ਕਰ ਦੇ। ਜਮ ਕਾਰਣਾ, ਜਮਾਂ ਤੋਂ ਮੇਰਾ ਖਹਿੜਾ ਛੁਡਾ ਦੇ ਮਾਲਕਾ, ਮੈਂ ਤੇਰੀ ਅਗੰਮੀ ਗੋਦ ਵਿੱਚ ਰਹਿ ਕਰਕੇ ਜਨਮ ਮਰਨ ਤੋਂ ਰਹਿਤ ਹੋ ਕੇ ਤੇਰਾ ਹੀ ਰੂਪ ਬਣ ਜਾਵਾਂ। ਸਤਿਗੁਰ ਕਿਰਪਾ ਕਰਨ ਅਸੀਂ ਵੀ ਇਹ ਭਾਵਨਾ ਲੈ ਕੇ ਗੁਰੂ ਦੇ ਦਰ ਤੇ ਆਈਏ, ਇਹ ਭਾਵਨਾ ਲੈ ਕੇ ਨਾਮ ਬਾਣੀ ਦੇ ਨਾਲ ਜੁੜੀਏ, ਫਿਰ ਸਾਡਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੰਗਤ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।